ਇਸ ਵੀਡੀਓ ਨੂੰ ਜਿਹੜੀ ਕਾਲੀ ਮਾਤਾ ਦਾ ਕੱਪੜੇ ਪਾ ਕੇ, ਉਹਨਾਂ ਵਰਗੋ ਪੋਸ਼ਾਕ ਪਾ ਕੇ ਇੱਕ ਸਵਾਂਗ ਰਚਾਉਣਾ, ਤੁਹਾਡੇ ਮੁਤਾਬਿਕ ਕੀ ਮਾਇਨੇ ਰੱਖਦਾ?
ਦੇਖੋ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਜਿਹੜੇ ਬੰਦੇ 24 ਘੰਟੇ ਕੈਮਰੇ ਦੇ ਅੱਗੇ ਰਹਿਣ ਵਾਲੇ ਨੇ, ਸੌਂਦੇ, ਉੱਠਦੇ, ਬਹਿੰਦੇ, ਖਾਂਦੇ, ਜਾਂਦੇ, ਉਹਨਾਂ ਤੇ ਮਿਸਟੇਕ ਨਹੀਂ ਹੋ ਸਕਦੀ।
ਉਹ ਸਾਫ਼ ਕਹਿ ਰਹੇ ਨੇ ਕਿ ਜਿਹੜੀ ਗਲਤੀ ਹੋ ਗਈ ਉਹ ਹੋ ਗਈ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ ਤੇ ਗਲਤੀਆਂ ਨੂੰ ਬਖਸ਼ਿਆ ਜਾ ਸਕਦਾ ਹੈ।
ਇੱਦਾਂ ਕਰਦੇ, ਜਿੰਨੇ ਸੰਸਾਰ 'ਚ ਅਪਰਾਧ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਮੇਰੇ ਨਾਲ ਭੇਜ ਦਿਓ। ਆਪਾਂ ਕੋਰਟ ਨੂੰ ਰਹਿਣ ਦਾ ਨਹੀਂ ਚਲਾਉਣ ਨੂੰ, ਉਹਨਾਂ ਸਾਰਿਆਂ ਦੀ ਆਪਾਂ ਮਾਫੀ।
ਨਹੀਂ, ਗੱਲ ਕੋਰਟ ਦੀ ਨਹੀਂ ਹੈ, ਗੱਲ ਨੂੰ ਵੱਡਾ ਵੱਡਾ ਕਰਨ ਦੀ ਵੀ ਹੈ, ਮਾਫੀ ਨਾਂ ਦੀ ਵੀ ਕੋਈ ਚੀਜ਼ ਹੈ।
ਗੱਲ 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 ਨਹੀਂ, ਮਾਫੀ ਕਚਹਿਰੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਕੀ ਹੁੰਦਾ, ਉੱਥੇ ਪਹਿਲਾਂ ਦੇਖਿਆ ਜਾਂਦਾ ਸੱਚ ਕੀ ਹੈ, ਝੂਠ ਹੈ। ਉਹਨਾਂ ਨੂੰ ਵੀ ਕੰਟੈਂਟ ਦਾ ਪੈਸਾ ਹੁੰਦਾ, ਹਰ ਚੀਜ਼ ਦੇ ਉਹ ਕੰਟੈਂਟ ਨੂੰ ਉਹ ਵੇਚਦੇ ਨੇ।
ਇਲਜ਼ਾਮ ਤਾਂ ਤੁਹਾਡੇ ਤੇ ਵੀ ਲੱਗਦੇ ਰਹੇ, ਤੁਸੀਂ ਵੀ ਹਰ ਜਗ੍ਹਾ ਤੇ ਜਾ ਕੇ ਹਰ ਚੀਜ਼ ਨੂੰ ਕੰਟੈਂਟ ਨੂੰ ਕ੍ਰੀਏਟ ਕਰਦੇ ਹੋ ਫਿਰ ਤਾਂ।
ਤਾਂ ਮੈਨੂੰ ਕੀ, ਮੈਂ ਨਾ ਕੋਈ ਮੈਂ ਵੇਚਦਾ ਥੋੜ੍ਹੀ ਆ। ਮੈਨੂੰ ਕੋਈ ਅਫੀਸ਼ੀਅਲ ਕਿਤੇ ਵੀ ਦਿਖਾ ਦੇ ਵੀ ਇਸ ਕੰਟੈਂਟ ਤੇ ਪੈਸੇ ਲਏ, ਤੁਹਾਡੇ ਚੈਨਲ ਤੇ ਮੈਂ ਪੈਸੇ ਥੋੜ੍ਹੀ ਲਏ ਆ।
ਇਹਦਾ ਮਤਲਬ ਤੁਹਾਡੇ ਵਿੱਚ ਤੇ ਤੁਹਾਡੇ ਜਿਹੜੇ ਉਹ ਸਾਥੀ ਜਿਹੜੇ ਮਾਫੀ ਦੇ ਚੁੱਕੇ ਨੇ, ਤੁਹਾਡੀ ਆਪਸ 'ਚ ਨਹੀਂ ਬਣਦੀ, ਤੁਹਾਡੀ ਇੱਕ ਰਾਏ ਨਹੀਂ ਹੈ, ਤੇ ਫਿਰ ਉਹ 'ਚ ਤੁਸੀਂ ਕੀ ਕਰ ਲਓਗੇ?
ਦੇਖੋ ਦੇਖੋ, ਕਾਰਨ ਕੀ ਹੈ, ਮੈਂ ਉਹਨਾਂ ਦੇ ਨਾਲ ਕਿਆ ਰਾਏ ਕਰਨੀ ਹੈ, ਉਹਨਾਂ ਦਾ ਆਪਣੀ ਵਿਚਾਰ ਹੈ। ਕਰਦਾ
ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਤੁਸੀਂ ਜੀ ਨਹੀਂ ਬੋਲਦੇ, ਤੁਹਾਡੇ 'ਚ ਤੁਹਾਡੀ ਆਰਐਸਐਸ ਬੋਲਦੀ ਹੈ।
ਆਰਐਸਐਸ ਕੋਈ ਮਾੜੀ ਚੀਜ਼ ਥੋੜ੍ਹੀ ਹੈ, ਮੈਨੂੰ ਐਂ ਦੱਸੋ, ਆਰਐਸਐਸ ਸੰਵਿਧਾਨ ਦੇ ਅਗੇਂਸਟ ਥੋੜ੍ਹੀ ਜਾ ਰਹੀ ਹੈ।
ਤੁਸੀਂ ਜਦੋਂ ਵੀ ਬੋਲਦੇ ਹੋ, ਤੁਸੀਂ ਇਸਲਾਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਹੋ। ਮੈਨੂੰ ਲੱਗਦਾ ਹੈ ਕਿ ਇਸਲਾਮ ਨੂੰ ਟਾਰਗੇਟ ਕਰਨ ਦੀ ਥਾਂ ਤੇ ਕੁਝ ਕਮਿਊਨਿਟੀ ਦੇ, ਉਸ ਕਮਿਊਨਿਟੀ ਦੇ ਕੁਝ ਲੋਕ ਹੋ ਸਕਦੇ ਨੇ ਜੋ ਅਜਿਹਾ ਕਰਦੇ ਹੋਣਗੇ। ਆਪਾਂ ਇਸਲਾਮ ਨੂੰ ਬਾਰ-ਬਾਰ ਟਾਰਗੇਟ ਕਿਉਂ ਕਰਦੇ ਹਾਂ?
ਇਸਲਾਮ ਨਹੀਂ, ਜਹਾਦ ਹੈ।
ਅਜਿਹੇ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਇੱਕ ਇਨਸਾਨੀਅਤ ਭਰੇ ਦਿਲ ਦੇ ਨਾਲ, ਇੱਕ ਰਹਿਮ ਭਰੇ ਦਿਲ ਦੇ ਨਾਲ ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ? ਅਸੀਂ
ਉਹ ਰਹਿਮ ਦੇ ਲਾਇਕ ਨਹੀਂ ਹੈਗੇ। ਉਹਨਾਂ ਦੀਆਂ ਬਾਅਦ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਦੇ ਜਿਹੜੇ ਐਟੀਟਿਊਡਸ ਨੇ, ਉਹ ਤਾਂ ਕ੍ਰੀਏਟਿਵ ਲੋਕ ਨੇ, ਕਲਾਕਾਰ ਲੋਕ ਨੇ।
ਤੁਹਾਨੂੰ ਪ੍ਰੋਬਲਮ ਕਿੱਥੋਂ, ਉਹਨਾਂ ਦੀ ਪੋਸ਼ਾਕ ਪਾਉਣ ਤੋਂ ਜਾਂ ਉਹਨਾਂ ਦੇ ਵਿਆਹ ਤੋਂ? ਦੋਵਾਂ ਚੋਂ ਇੱਕ ਚੀਜ਼ ਦੱਸੋ।
ਦੋਨਾਂ ਚੀਜ਼ਾਂ ਤੋਂ ਆ।
ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਯੂਟਿਊਬਰਸ ਤੇ ਇਨਫਲੂਐਂਸਰਸ ਨੂੰ ਲੈ ਕੇ ਕੰਟਰੋਵਰਸੀ ਲਗਾਤਾਰ ਰਫ਼ਤਾਰ ਫੜਦੀ ਹੋਈ ਦਿਖਾਈ ਦੇ ਰਹੀ ਹੈ। ਜੇ ਹਾਲ ਹੀ ਦੀ ਗੱਲ ਕਰ ਲਈਏ ਤਾਂ ਸੁਰਖੀਆਂ ਦੇ ਵਿੱਚ ਇਸ ਵਕਤ ਮਲਿਕ ਪਰਿਵਾਰ ਹੈ। ਅਸੀਂ ਗੱਲ ਕਰ ਰਹੇ ਹਾਂ payalmalik ਅਤੇ armanmalik ਹੋਣਾਂ ਵੱਲੋਂ ਬਣਾਈ ਗਈ ਉਸ ਵੀਡੀਓ ਦੀ, ਜਿਸ ਨੇ ਹੁਣ ਹਰ ਪਾਸੇ ਇੱਕ ਵਿਵਾਦ ਖੜ੍ਹਾ ਕਰ ਦਿੱਤਾ। ਮੇਰੇ ਨਾਲ ਨੇ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਸੱਜਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਆਏ ਦਿਨ ਕੋਈ ਨਾ ਕੋਈ ਅਜਿਹੀ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਜਿਹਦੇ ਨਾਲ ਆਪਸੀ ਧਰਮਾਂ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਹੈ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਵੀ ਬਹੁਤ ਲੰਬਾ ਸਮਾਂ ਜਿਹੜਾ ਨਾਲ ਚੱਲ ਰਹੇ ਹੋ ਹਿੰਦੂ ਧਰਮ ਦੇ ਨਾਲ ਨਾਲ ਸਨਾਤਨ ਧਰਮ ਦੇ ਵਿੱਚ। ਇਸ ਵੀਡੀਓ ਨੂੰ ਜਿਹੜੀ ਕਾਲੀ ਮਾਤਾ ਦਾ ਕੱਪੜੇ ਪਾ ਕੇ, ਉਹਨਾਂ ਵਰਗੋ ਪੋਸ਼ਾਕ ਪਾ ਕੇ ਇੱਕ ਸਵਾਂਗ ਰਚਾਉਣਾ, ਤੁਹਾਡੇ ਮੁਤਾਬਿਕ ਕੀ ਮਾਇਨੇ ਰੱਖਦਾ?
ਦੇਖੋ, ਇਹ ਸੋਚੀ ਸਮਝੀ ਸਾਜ਼ਿਸ਼ ਹੈ ਜਿਹਦੇ ਤਹਿਤ ਉਹਨਾਂ ਨੇ ਮੰਨ ਲਓ ਆਪਣੇ ਆਪ ਨੂੰ ਚਰਚਾ ਚ ਲਿਆਉਣ ਵਾਸਤੇ ਜਾਂ ਹਾਈਲਾਈਟਸ ਕਰਨ ਵਾਸਤੇ ਕਿਤੇ ਨਾ ਕਿਤੇ ਕੋਈ ਇਹ ਨਹੀਂ ਹੈਗਾ ਕਿ ਕੱਪੜੇ ਪਾ ਕੇ ਭੁੱਲ ਜੂਗਾ। ਕੱਪੜੇ ਪਾਉਣੇ ਥੋੜ੍ਹੀ ਕੋਈ ਭੁੱਲ ਸਕਦਾ ਵੀ ਮੈਂ ਵੀ ਸ਼ਾਰਟਸ ਕੱਪੜਿਆਂ ਦੇ ਵਿੱਚ ਬਿਗਨੀ ਪਾ ਕੇ ਵੀ ਅਸੀਂ ਮਾਤਾ ਦਾ ਉਹ ਕਰ ਲਈਏ। ਜਿਹੜੇ ਬੰਦੇ 24 ਘੰਟੇ ਕੈਮਰੇ ਦੇ ਅੱਗੇ ਰਹਿਣ ਵਾਲੇ ਨੇ, ਸੌਂਦੇ, ਉੱਠਦੇ, ਬਹਿੰਦੇ, ਖਾਂਦੇ, ਜਾਂਦੇ, ਉਹਨਾਂ ਤੇ ਮਿਸਟੇਕ ਨਹੀਂ ਹੋ ਸਕਦੀ। ਇਹ ਜਾਣਬੁੱਝ ਕੇ ਕ੍ਰੀਏਟ ਕੀਤਾ ਗਿਆ। ਕਿਤੇ ਨਾ ਕਿਤੇ ਜਹਾਦ ਦੇ ਜਿਹੜੇ ਜੁੜੇ ਹੋਏ ਲੋਕ ਨੇ, ਕਿਉਂਕਿ ਅਗਰ ਦੇਖੀਏ ਕਿ ਉਹਨਾਂ ਦਾ ਨਾਮ ਜਿਹੜਾ ਹੈਗਾ ਹੁਣ ਪਬਲਿਸ਼ ਹੀ ਹੋਇਆ ਕਿ ਉਹਦਾ ਨਾਮ ਐਕਚੁਅਲ ਨਹੀਂ ਹੈਗਾ। ਔਰ ਦੂਸਰਾ ਜਿਹੜਾ ਉਹਨਾਂ ਦਾ ਰਹਿਣੀ ਸਹਿਣੀ ਜਿਹੜੀ ਹੈਗੀ ਆ, ਜੋ ਉਹਨਾਂ ਦਾ ਪ੍ਰੋਟੋਕਾਲ ਹੈ, ਉਹ ਹਿੰਦੂ ਧਰਮ ਦੇ ਮੁਤਾਬਕ ਨਹੀਂ।
ਤੁਸੀਂ ਕਿਹਾ ਹੁਣੇ ਕਿ ਉਹ ਬਿਕਨੀ ਪਾ ਕੇ, ਜਾਂ ਬਿਕਨੀ ਤਾਂ ਉੱਚੇ ਹੈ ਨਹੀਂ ਸੀ, ਉੱਚੇ ਤੇ ਸ਼ਾਰਟ ਡਰੈਸ ਸੀਗੀ।
ਮੰਨ ਲਓ
ਅਸੀਂ ਉਹਨੂੰ ਨੰਗੇਜ਼ ਪਾਉਣਾ, ਬਿਕਨੀ ਤੇ ਸ਼ਾਰਟ ਡਰੈਸ ਦੇ ਵਿੱਚ ਬਹੁਤ ਅੰਤਰ ਹੁੰਦਾ।
ਦੋਨੋਂ ਚੀਜ਼ਾਂ ਦੇਖੋ, ਸਾਡੀ ਭਾਸ਼ਾ ਵਿੱਚ ਜਿਹੜੇ ਕੱਪੜੇ ਘੱਟ ਆ ਉਹ ਇੱਕ ਤਰ੍ਹਾਂ ਦੇ ਹੀ ਮੰਨੇ ਜਾਂਦੇ ਨੇ। ਅਸੀਂ ਦੇਸੀ ਲੋਕ ਆ, ਦੇਸੀ ਭਾਸ਼ਾ ਦੇ ਨਾਲ ਆਪਾਂ ਜੇ ਗੱਲ ਕਰੀਏ, ਘੱਟ ਕੱਪੜਿਆਂ ਦੇ ਵਿੱਚ ਕੋਈ ਦੇਵੀ ਦਾ ਰੂਪ ਨਹੀਂ ਧਾਰ ਕਰ ਸਕਦਾ।
ਪਰ ਦੇਵੀ ਦਾ ਰੂਪ ਧਾਰਨਾ ਹੀ, ਤੁਸੀਂ ਕੀ ਦੱਸੋ, ਸਹੀ ਹੈ ਕਿ ਨਹੀਂ? ਫਿਰ ਇਸ ਤੋਂ ਬਾਅਦ ਅਗਲਾ ਸਵਾਲ ਮੈਂ ਪੁੱਛਦਾ।
ਦੇਖੋ, ਦੇਵੀ ਦਾ ਰੂਪ ਜਿੱਥੇ ਕੋਈ ਮੰਨ ਲਓ ਪ੍ਰਕਾਸ਼ ਹੋਵੇ, ਕਿਤੇ ਜੋਤ ਪ੍ਰਕਾਸ਼ ਹੋਵੇ, ਕੋਈ ਜਗਰਾਤਾ ਹੋਵੇ, ਕੋਈ ਧਾਰਮਿਕ ਸਥਲ ਹੋਵੇ, ਜਿੱਥੇ ਅਸੀਂ ਸਮਾਜ ਨੂੰ ਕੋਈ ਸੰਦੇਸ਼ ਦੇ ਰਹੇ ਹਾਂ, ਜਿੱਥੇ ਇੱਕ ਦੀ ਆਸਥਾ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ, ਉਹ ਸਿਰਫ ਧਾਰਮਿਕ ਜਗ੍ਹਾ ਤੇ ਹੀ ਇਹ ਰੂਪ ਚੰਗੇ ਲੱਗਦੇ ਨੇ, ਅਦਰਵਾਈਜ਼ ਨਹੀਂ।
ਪਰ ਤੁਸੀਂ ਜਗਰਾਤਿਆਂ ਦੀ ਗੱਲ ਕੀਤੀ, ਉੱਥੇ ਹੀ ਮਾਤਾ ਦੀ ਜੋਤ ਜਗਦੀ ਹੁੰਦੀ ਹੈ, ਮੈਂ ਇਸ ਗੱਲ ਦੀ ਗਵਾਹੀ ਦਿੰਦਾ। ਉੱਥੇ ਹੀ ਸਾਰੇ ਧਾਰਮਿਕ ਭਜਨ ਗਾਏ ਜਾਂਦੇ ਨੇ ਤੇ ਉੱਥੇ ਹੀ ਜਿਹੜੀਆਂ ਉਹ ਜਿਨ੍ਹਾਂ ਨੂੰ ਪੰਜਾਬੀ ਭਾਸ਼ਾ 'ਚ ਕਹਿ ਲੈਂਦੇ ਅਸੀਂ, ਉਹ ਰੂਪ ਧਾਰਨੇ ਜਾਂ ਐਟਮਾਂ ਬਣਨੀਆਂ, ਤੁਸੀਂ ਤਿਆਰ ਹੋਣਾ ਹਨਾ, ਵੱਖ-ਵੱਖ ਭਗਵਾਨਾਂ ਦੇ ਰੂਪ ਧਾਰ ਕੇ, ਕਦੇ ਸ਼ਿਵਜੀ ਦਾ ਰੂਪ ਧਾਰਨਾ, ਕਦੇ ਤੁਸੀਂ ਮਾਤਾ ਸ਼ੇਰਾਂ ਵਾਲੀ ਬਣਨਾ, ਕਦੇ ਤੁਸੀਂ ਹਨੂਮਾਨ ਜੀ ਦਾ ਸਰੂਪ ਧਾਰਨਾ। ਉਹੀ ਕੁਝ ਵਿਅਕਤੀ ਬਾਅਦ ਦੇ ਵਿੱਚ ਕੀ ਕੁਝ ਖਲਾਰਾ ਪਾਉਂਦੇ ਨੇ, ਗੰਦ ਘੋਲਦੇ, ਤੁਹਾਨੂੰ ਉਹ ਨਹੀਂ ਦਿਖਾਈ ਦਿੰਦਾ?
ਦੇਖੋ, ਉਹਦਾ ਕਾਰਨ ਕੀ ਹੈ, ਜਦੋਂ ਅਸੀਂ ਸਿਰਫ ਪੰਡਾਲ ਦੇ ਅੰਦਰ ਦੀ ਗੱਲ ਕਰਦੇ ਹਾਂ, ਉਹ ਤੇ ਬਾਅਦ ਉਹ ਕੀ ਕਰ ਰਹੇ ਨੇ, ਸਾਡਾ ਉਹਦੇ ਨਾਲ ਕੋਈ
ਜੇ ਕੋਈ ਦਾਰੂ ਸਿਗਰਟ ਪੀ ਕੇ ਪੰਡਾਲ ਦੇ ਵਿੱਚ ਆ ਜਾਂਦਾ ਹੈ, ਉਸ ਕਰੈਕਟਰ ਨੂੰ ਪਲੇ ਕਰਦਾ, ਉਹ ਸਹੀ ਹੈ?
ਬਹੁਤ ਸਾਰੀਆਂ ਜਿਹੜੀਆਂ ਦੇਵੀਆਂ ਨੇ ਜਿੱਥੇ ਸ਼ਰਾਬ ਚੜ੍ਹਦੀ ਆ, ਐਦਾਂ ਦਾ ਪਾਰਟ, ਜਿੱਥੇ ਕਾਲੀ ਮਾਤਾ ਮੰਦਿਰ ਪਟਿਆਲੇ ਗਏ ਆ,
ਪਰ ਪਰ ਵੈਸ਼ਨੋ ਦੇਵੀ ਵੀ ਉੱਥੇ ਹੈ ਕਿ ਵੈਸ਼ਨੋ ਦੇਵੀ ਦੇ ਵਿੱਚ ਲਸਣ ਪਿਆਜ਼ ਵੀ ਨਹੀਂ?
ਐਦਾਂ ਦਾ ਪਾਰਟ ਨਹੀਂ ਹੈਗਾ। ਜਦੋਂ ਆਪਾਂ ਕਿਸੇ ਧਰਮ ਦੀ ਹਰ ਇੱਕ ਦੀ ਮਰਿਆਦਾ, ਕਿਤੇ ਦੇਵੀਆਂ ਦੇ ਬਲੀ ਚੜ੍ਹਦੀ ਆ, ਕਿਤੇ ਸ਼ਰਾਬ ਚੜ੍ਹਦੀ ਆ, ਜੇ ਭੈਰੋ ਜੀ ਦੀ ਗੱਲ ਕਰਦੇ ਉੱਥੇ ਤੁਸੀਂ ਸਿਗਰਟ ਦੀ ਗੱਲ ਹੁੰਦੀ ਆ। ਇਹ ਸਨਾਤਨ ਦੀਆਂ ਅਲੱਗ-ਅਲੱਗ ਪਰੰਪਰਾ ਨੇ। ਸਾਡਾ ਉਸ ਪਰੰਪਰਾ ਦੇ ਨਾਲ ਅਸੀਂ ਕੋਈ ਵੀ ਕਿੰਤੂ ਪਰੰਤੂ ਨਹੀਂ ਕਰ ਸਕਦੇ। ਗੱਲ ਆਉਂਦੀ ਆ ਅਰਮਾਨ ਮਲਿਕ ਤੇ ਪਾਇਲ ਮਲਿਕ ਦੀ, ਕਿਉਂਕਿ ਇੱਕ ਬੰਦੇ ਨੇ ਮਲਟੀਪਲ ਮੈਰਿਜਾਂ ਕਰੀਆਂ ਹੋਈਆਂ ਨੇ। ਉਸ ਮੈਰਿਜਾਂ ਦੇ ਪਿੱਛੇ ਕਿਉਂਕਿ ਨਾ ਤਾਂ ਸਨਾਤਨ ਇਜਾਜ਼ਤ ਦਿੰਦਾ ਹੈ, ਨਾ ਹੀ ਸਾਡਾ ਸੰਵਿਧਾਨ ਦਿੰਦਾ ਹੈ।
ਕਈ ਵਾਰੀ ਕੁਝ ਇਸ਼ੂਸ ਵੀ ਹੁੰਦੇ ਆ, ਕਈ ਫਿਜ਼ੀਕਲ ਪ੍ਰੋਬਲਮਸ ਵੀ ਬੰਦੇ ਨੂੰ ਹੁੰਦੀਆਂ, ਇਸ ਕਰਕੇ ਇੱਕ ਤੋਂ ਦੂਜੀ ਸ਼ਾਦੀ ਜੇ ਕਰ ਲੈਂਦੀ, ਇਹ 'ਚ ਤੁਹਾਨੂੰ ਕੀ ਇਤਰਾਜ਼ ਹੈ?
ਤੁਹਾਡਾ ਜਿਹੜਾ ਚੈਨਲ ਹੈ ਜਾਂ ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਸੰਵਿਧਾਨ ਦੇ ਅਗੇਂਸਟ ਜਾ ਸਕਦੇ ਹੋ?
ਜੇ ਸੰਵਿਧਾਨ ਦੇ ਮੁਤਾਬਿਕ ਹੋ ਸਕਦਾ ਤਾਂ ਫਿਰ?
ਸੰਵਿਧਾਨ ਦੇ ਮੁਤਾਬਕ ਕਿੱਥੇ ਲਿਖਿਆ?
ਕਿਉਂ ਨਹੀਂ ਹੈਗਾ? ਹਿੰਦੂ ਧਰਮ ਨੂੰ ਛੱਡ ਕੇ ਤੁਸੀਂ ਦੂਸਰੇ ਧਰਮ ਦੀ ਗੱਲ ਕਰ ਲਓ ਤਾਂ ਜੇ ਹੁਣ ਇਸ ਪਾਸੇ ਵੀ ਆ ਗਏ ਤਾਂ ਫਿਰ ਹੁਣ ਜੇ ਅਸੀਂ ਕਿਸੇ ਗੁਰੂ ਦਾ, ਕਿਸੇ ਹੋਰ ਦਾ ਨਾਂ ਲੈ ਲਿਆ, ਫਿਰ ਉੱਥੇ ਆ ਕੇ ਵੀ ਕੰਟਰੋਵਰਸੀ ਕ੍ਰੀਏਟ ਹੋ ਜਾਏਗੀ।
ਗੱਲ ਇੱਥੇ ਹੀ ਆ ਜਾਂਦੀ ਹੈ। ਗੱਲ ਇੱਥੇ ਹੀ ਹੈ, ਜਿਹੜਾ 1947 ਤੋਂ ਬਾਅਦ ਸਾਡੇ ਕੋਲ ਇੱਕ ਸੰਵਿਧਾਨ ਹੈ, ਅਸੀਂ ਸਾਰੇ ਤਿਰੰਗੇ ਦੇ ਨੀਚੇ ਸੰਵਿਧਾਨ ਦੀ ਛਤਰ ਛਾਇਆ 'ਚ ਜਿਹੜਾ ਜੀਣ ਵਾਲੇ ਲੋਕ ਆ। ਅਸੀਂ ਵਿਵਾਦਾਂ ਦੇ ਨਾਲ ਨਹੀਂ ਚੱਲਣਾ ਚਾਹੁੰਦੇ। ਸੰਵਿਧਾਨ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਤੁਸੀਂ ਹਿੰਦੂ ਜਾਂ ਸਿੱਖ, ਬੋਧੀ, ਜੈਨੀ ਜ਼ਿਆਦਾ ਵਿਆਹ ਕਰ ਸਕਦਾ। ਕਿਤੇ ਲਿਖਿਆ ਨਹੀਂ। ਸਾਨੂੰ ਸੰਵਿਧਾਨ ਇਜਾਜ਼ਤ ਦਿੰਦਾ। ਨਾ ਹੀ ਸਨਾਤਨ ਧਰਮ ਦੇ ਕਿਸੇ ਗ੍ਰੰਥ ਦੇ ਵਿੱਚ ਤੁਸੀਂ ਜਿਹੜਾ ਅੱਜ ਕੋਈ ਪੰਡਤ ਪੁਜਾਰੀ ਜ਼ਿਆਦਾ ਮੈਰਿਜਾਂ ਨੂੰ ਪ੍ਰੈਫਰ ਕਰਦਾ। ਇਹ ਦੋਨੋਂ ਚੀਜ਼ਾਂ ਜਿਹੜੀਆਂ ਸਾਨੂੰ ਮਨਜ਼ੂਰ ਨਹੀਂ ਹੈਗੀਆਂ। ਜੇ ਉਹ ਮੰਨ ਲਓ ਇਸਲਾਮ ਦੇ ਤਹਿਤ ਉਹਨੇ ਮੈਰਿਜਾਂ ਕੀਤੀਆਂ ਨੇ, ਉਹਨੇ ਇਸਲਾਮ ਅਡਾਪਟ ਕਰਕੇ ਇਹ ਚੀਜ਼ਾਂ ਕੀਤੀਆਂ ਨੇ, ਫਿਰ ਤਾਂ ਉਹਨੂੰ ਦੇਵੀ ਦਾ ਰੂਪ ਧਾਰਨਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਜਾਣ ਬੁੱਝ ਕੇ ਸਪੈਸ਼ਲ ਉਹਨੇ ਸਾਡੇ ਧਰਮ ਨੂੰ ਠੇਸ ਪਹੁੰਚਾਈ ਹੈ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਬਾਬਾ ਜੀ, ਉਹ ਸਾਫ਼ ਕਹਿ ਰਹੇ ਨੇ ਕਿ ਜਿਹੜੀ ਗਲਤੀ ਹੋ ਗਈ ਉਹ ਹੋ ਗਈ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ ਤੇ ਗਲਤੀਆਂ ਨੂੰ ਬਖਸ਼ਿਆ ਜਾ ਸਕਦਾ ਹੈ। ਜੇ ਕੁਝ ਲੋਕ, ਕੁਝ ਧਰਮ ਸੰਤ ਕਹਿ ਲਓ ਉਸ ਧਰਮ ਦੇ, ਉਹਨਾਂ ਨੇ ਮਾਫੀ ਦੇ ਦਿੱਤੀ ਹੈ ਤੇ ਫਿਰ ਤੁਹਾਨੂੰ ਕੀ ਪ੍ਰੋਬਲਮ ਹੈ?
ਫਾਇਦਾ ਕਰਦੇ ਜਿੰਨੇ ਸੰਸਾਰ 'ਚ ਅਪਰਾਧ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਮੇਰੇ ਨਾਲ ਭੇਜ ਦਿਓ। ਆਪਾਂ ਕੋਰਟ ਨੂੰ ਰਹਿਣ ਦਾ ਨਹੀਂ ਚਲਾਉਣ ਨੂੰ, ਉਹਨਾਂ ਸਾਰਿਆਂ ਦੀ ਆਪਾਂ ਮਾਫੀ।
ਨਹੀਂ, ਗੱਲ ਕੋਰਟ ਦੀ ਨਹੀਂ ਹੈ, ਗੱਲ ਨੂੰ ਵੱਡਾ ਕਰਨ ਦੀ ਵੀ ਹੈ, ਮਾਫੀ ਨਾਂ ਦੀ ਵੀ ਕੋਈ ਚੀਜ਼ ਹੈ।
ਮਾਫੀ ਫਿਰ ਜੱਜ ਸਾਹਿਬ ਨੂੰ ਤੁਸੀਂ ਕਹੋ ਨਾ ਵੀ ਜਿਹੜੇ ਜਿੰਨੇ ਵੀ ਜਿਹੜੇ ਫਿਰ ਜਿਹੜੇ ਆਪਣੇ ਮੰਨ ਲਓ ਪੁਲਿਸ ਸਟੇਸ਼ਨ ਨੇ, ਜਿਹੜੇ ਸਾਡੇ ਕਚਹਿਰੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਕੀ ਹੁੰਦਾ, ਉੱਥੇ ਪਹਿਲਾਂ ਦੇਖਿਆ ਜਾਂਦਾ ਸੱਚ ਕੀ ਹੈ, ਝੂਠ ਹੈ। ਕਿਆ ਉਹਨਾਂ ਮਹਾਮੰਗਲੇਸ਼ਵਰ ਨੇ, ਸਤਿਕਾਰਯੋਗ ਨੇ, ਇੱਕ ਗੱਦੀ ਤੇ ਬੈਠੇ ਨੇ, ਉਹਨਾਂ ਨੇ ਇਹਨਾਂ ਦੀਆਂ ਮੈਰਿਜ ਸਰਟੀਫਿਕੇਟ ਥੋੜ੍ਹੀ ਦੇਖੇ ਆ। ਉਹਨਾਂ ਨੇ ਇਹਨਾਂ ਦੇ ਸੰਵਿਧਾਨ ਦਾ ਜਿਹੜਾ ਪਾਰਟ ਆ, ਉੱਥੇ ਬੁਲਾਇਆ ਜਾਂਦਾ ਕਿ ਭਾਈ ਜਿਹੜੇ ਇਹਨਾਂ ਦੀਆਂ ਮੈਰਿਜਾਂ ਹੋਈਆਂ ਨੇ, ਇਹ ਕਿਵੇਂ ਹੋਈਆਂ ਨੇ, ਕਿਆ ਇਹ ਬੰਦਾ ਹਿੰਦੂ ਐਕਟ ਦੇ ਵਿੱਚ ਕਰਾਈਆਂ ਹੋਈਆਂ ਨੇ ਕਿ ਇਸਲਾਮ ਐਕਟ ਦੇ ਨਾਲ ਕਰਾਈਆਂ ਹੋਈਆਂ ਨੇ? ਉਹ ਤਾਂ ਵੈਰੀਫਾਈ ਕਿਸੇ ਨੇ ਨਹੀਂ ਕਰਿਆ। ਬਸ ਜੀ ਆਏ ਜੀ, ਮਾਫੀ ਹੋ ਗਈ ਜੀ, ਉਹਦੀ ਚਰਚਾ ਹੋ ਗਈ। ਇਹ ਚੀਜ਼ਾਂ ਨਹੀਂ ਹੈਗੀਆਂ। ਅਸੀਂ ਉਸ ਚੀਜ਼ ਦੇ ਨਾਲ, ਉਹਨਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ।
ਤੁਹਾਨੂੰ ਪ੍ਰੋਬਲਮ ਕਿੱਥੋਂ, ਉਹਨਾਂ ਦੀ ਪੋਸ਼ਾਕ ਪਾਉਣ ਤੋਂ ਜਾਂ ਉਹਨਾਂ ਦੇ ਵਿਆਹ ਤੋਂ? ਦੋਵਾਂ ਚੋਂ ਇੱਕ ਚੀਜ਼ ਦੱਸੋ।
ਦੋਨਾਂ ਚੀਜ਼ਾਂ ਤੋਂ ਆ।
ਤੇ ਤੁਸੀਂ ਕਿਉਂ ਕਹਿ ਰਹੇ ਹੋ ਕਿ ਲਾਈਕ ਜੇਕਰ ਬਾਕੀ ਜਿਹੜੇ ਸਨਾਤਨ ਧਰਮ ਦੇ ਬਿਲਕੁਲ ਕਰੀਬੀ ਨੇ, ਤੁਹਾਡਾ ਤਾਂ ਫਿਰ ਜਨਮ ਸਿੱਖ ਧਰਮ 'ਚ ਹੋਇਆ, ਤੁਸੀਂ ਨਾਲ ਜੁੜੇ ਹੋਏ ਹੋ, ਤੇ ਫਿਰ ਉਹਨਾਂ ਨੂੰ ਕੋਈ ਆਬਜੈਕਸ਼ਨ ਨਹੀਂ, ਤੁਹਾਨੂੰ ਕਾਹਦੀ ਆਬਜੈਕਸ਼ਨ?
ਮੇਰਾ ਉਹਨਾਂ ਨਾਲੋਂ ਜ਼ਿਆਦਾ ਸੰਬੰਧ ਆ ਸਨਾਤਨ ਦੇ ਵਿੱਚ। ਕਾਰਨ ਕੀ ਹੈਗਾ ਕਿ ਅਸੀਂ ਰਾਮ ਮੰਦਰ ਨੂੰ ਜਿਹੜਾ ਹੈਗਾ ਪ੍ਰੈਜ਼ੈਂਟ ਕਰਦੇ ਹਾਂ। ਜਿਹੜਾ ਇਹ ਲੋਕ ਨੇ, ਇਹ ਸਿਰਫ ਇੱਕ ਜਗ੍ਹਾ ਤੇ ਬੈਠਣ ਵਾਲੇ ਲੋਕ ਨੇ, ਅਸੀਂ ਪੂਰੇ ਦੇਸ਼ ਵਿੱਚ ਵਿਚਰਦੇ ਨੇ। ਸਨਾਤਨ ਸਾਡਾ ਧਰਮ ਹੈ, ਇਹ ਸਾਡਾ ਇਹ ਦੇਸ਼ ਹੈ।
ਅੱਜ ਉਹ ਬੰਦੇ ਇਹ ਕੰਮ ਕਰਦੇ ਨੇ, ਕੱਲ੍ਹ ਕੋਈ ਹੋਰ ਕਰੂਗਾ।
ਯਾਨੀ ਕਿ ਤੁਸੀਂ ਚਾਹੁੰਦੇ ਜੋ ਮੈਂ ਕਹਾਂ ਉਹ ਸੱਚ ਹੈ, ਜੋ ਬਾਕੀ ਕਹਿਣ ਉਹ ਝੂਠ ਹੈ?
ਜੋ ਮੈਂ ਕਹਿ ਰਿਹਾ ਉਹ ਬਿਲਕੁਲ ਤੱਥ ਦੇ ਆਧਾਰ ਤੇ ਗੱਲ ਕਰ ਰਿਹਾ, ਉਹ ਮੈਂ ਬਿਲਕੁਲ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਕਰ ਰਿਹਾ। ਜਿੰਨਾ ਚਿਰ ਉਹਦੀ ਇਨਵੈਸਟੀਗੇਸ਼ਨ ਨਹੀਂ ਆ ਰਹੀ, ਤੁਸੀਂ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਸਕਦੇ। ਇਨਵੈਸਟੀਗੇਸ਼ਨ ਦੇ ਬਿਨਾਂ ਕਿਸੇ ਨੂੰ ਕਿਵੇਂ ਆ? ਫਿਰ ਤਾਂ ਠੀਕ ਹੈ ਜੀ, ਕਿਤੇ ਕਤਲ ਹੋਇਆ, ਅਗਲਾ ਕਹਿੰਦਾ ਜੀ ਮੇਰੇ ਤੇ ਗਲਤੀ ਹੋ ਗਈ।
ਪਰ ਇਹ ਕਤਲ ਨਹੀਂ ਕੀਤਾ ਸੀ।
ਮੈਂ ਦੱਸਦਾ, ਚਲੋ ਐਕਸੀਡੈਂਟ ਲਾ ਲੈਂਦੇ ਹਾਂ। ਆਮ ਰੋਜ਼ ਗੱਲਾਂ ਐਕਸੀਡੈਂਟ ਹੁੰਦੇ ਨੇ ਸੜਕ ਤੇ। ਲੋਕ ਜਦੋਂ ਗੱਡੀ ਚਲਾਉਂਦੇ ਨੇ, ਗੋਬਰ ਦੇ ਪਿਆ ਹੋਵੇ ਨਾ ਕਿਤੇ, ਉਹਦੇ ਤੇ ਵੀ ਉਹ ਗੱਡੀ ਦਾ ਟਾਇਰ ਨਹੀਂ ਚੜਾਉਂਦੇ ਵੀ ਸਾਡੀ ਗੱਡੀ ਗੰਦੀ ਹੋ ਜਾਊ। ਲੇਕਿਨ ਕੋਈ ਕਿਸੇ ਤੇ ਜਾਣ ਬੁੱਝ ਕੇ ਤਾਂ ਨਹੀਂ ਚੜਾਉਂਦਾ। ਲੇਕਿਨ ਐਕਸੀਡੈਂਟ ਹੋ ਜਾਂਦੇ ਨੇ। ਲੇਕਿਨ ਐਕਸੀਡੈਂਟ ਹੋਣ ਤੇ ਬਾਵਜੂਦ ਵੀ ਤੁਹਾਨੂੰ ਉਹ ਜਿਹੜਾ ਕਾਨੂੰਨ ਦੇ ਵਿੱਚ ਦਾਇਰੇ ਰਹਿ ਕੇ ਤੁਹਾਨੂੰ ਜਸਟੀਫਾਈ ਕਰਨਾ ਪੈਣਾ।
ਬਾਬਾ ਜੀ, ਹੁਣ ਥੋੜ੍ਹਾ ਜਿਹਾ ਧਰਮ ਤੋਂ ਉੱਤੇ ਉੱਠ ਜਿਓ, ਇਨਸਾਨੀਅਤ ਦੀ ਗੱਲ ਕਰ ਲਾਂਗੇ। ਇਨਸਾਨੀਅਤ ਦੇ ਨਾਤੇ ਤੁਸੀਂ ਕੀ ਦੇਖਦੇ ਹੋ, ਜੇ ਹੁਣ ਉਹ ਵਿਅਕਤੀ ਮਾਫੀ ਮੰਗ ਲੈਂਦਾ ਜਾਂ ਉਸਨੇ ਮੰਗ ਵੀ ਲਈ ਹੈ, ਸੋ ਅਜਿਹੇ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਇੱਕ ਇਨਸਾਨੀਅਤ ਭਰੇ ਦਿਲ ਦੇ ਨਾਲ, ਇੱਕ ਰਹਿਮ ਭਰੇ ਦਿਲ ਦੇ ਨਾਲ ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ? ਕਿਉਂਕਿ ਉਹ ਲਗਾਤਾਰ ਕਹਿ ਰਹੇ ਨੇ।
ਉਹ ਰਹਿਮ ਦੇ ਲਾਇਕ ਨਹੀਂ ਹੈਗੇ। ਉਹਨਾਂ ਦੀਆਂ ਬਾਅਦ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਦੇ ਜਿਹੜੇ ਐਟੀਟਿਊਡਸ ਨੇ, ਉਹ ਤਾਂ ਕ੍ਰੀਏਟਿਵ ਲੋਕ ਨੇ, ਕਲਾਕਾਰ ਲੋਕ ਨੇ, ਹਰ ਇੱਕ ਚੀਜ਼ ਨੂੰ ਵੇਚਦੇ। ਜਿਵੇਂ ਤੁਹਾਡਾ ਅੱਜ ਸਟੂਡੀਓ ਆ, ਇਹ ਵੀ ਇੱਕ ਕੰਟੈਂਟ ਨੂੰ ਵੇਚਦਾ ਆਲਰੇਡੀ। ਜਿਹੜਾ ਜਿੰਨੇ ਵੀ ਚੈਨਲ ਦੇ ਨੂੰ ਉਹਨਾਂ ਨੂੰ ਕੰਟੈਂਟ ਚਾਹੀਦਾ ਤਾਂ ਉਹ ਸ਼ੂਟ ਕਰਨਗੇ, ਤਾਂ ਤੁਹਾਡਾ ਚੈਨਲ ਚੱਲੇਗਾ। ਸੇਮ ਲਾਈਕ this, ਉਹਨਾਂ ਨੂੰ ਵੀ ਕੰਟੈਂਟ ਦਾ ਪੈਸਾ ਆਉਂਦਾ, ਹਰ ਚੀਜ਼ ਦੇ ਉਹ ਕੰਟੈਂਟ ਨੂੰ ਉਹ ਵੇਚਦੇ ਨੇ।
ਇਲਜ਼ਾਮ ਤਾਂ ਤੁਹਾਡੇ ਤੇ ਵੀ ਲੱਗਦੇ ਰਹੇ, ਤੁਸੀਂ ਵੀ ਹਰ ਜਗ੍ਹਾ ਤੇ ਜਾ ਕੇ ਹਰ ਚੀਜ਼ ਨੂੰ ਕੰਟੈਂਟ ਨੂੰ ਕ੍ਰੀਏਟ ਕਰਦੇ ਹੋ ਫਿਰ ਤਾਂ।
ਮੈਂ ਵੇਚਦਾ ਥੋੜ੍ਹੀ ਆ। ਮੈਨੂੰ ਕੋਈ ਅਫੀਸ਼ੀਅਲ ਕਿਤੇ ਵੀ ਦਿਖਾ ਦੇ ਵੀ ਇਸ ਕੰਟੈਂਟ ਤੇ ਪੈਸੇ ਲਏ, ਤੁਹਾਡੇ ਚੈਨਲ ਤੇ ਮੈਂ ਪੈਸੇ ਥੋੜ੍ਹੀ ਲਏ ਆ। ਕਿਸੇ ਵੀ ਕੋਈ ਬੰਦੇ ਦਾ ਕਹਿ ਦੇਵੇ ਕਿ ਬਾਬਾ ਜੀ ਨੇ ਕਿਤੇ ਇੱਦਾਂ ਦਾ ਕੋਈ ਪਾਰਟ ਨਹੀਂ। ਸਾਡਾ ਪਾਰਟ ਹੈ ਜਿੱਥੇ ਇਹਦੇ ਵਿੱਚ ਬੰਦੇ ਨੂੰ ਕੋਆਪਰੇਟ ਕਰਨਾ ਚਾਹੀਦਾ ਕਿ ਭਾਈ ਤੁਹਾਨੂੰ ਬੁਲਾਇਆ ਜਾ ਰਿਹਾ, ਥਾਣੇ ਜਾਣਾ ਚਾਹੀਦਾ। ਥਾਣੇ ਜਾ ਕੇ ਆਪਣੇ ਜਿੰਨੇ ਡਾਕੂਮੈਂਟ ਨੇ, ਬੱਚਿਆਂ ਦੇ ਨੇ, ਆਪਣੇ ਮੈਰਿਜ ਦੇ ਨੇ, ਉਹ ਸਰਟੀਫਿਕੇਟ ਜਸਟੀਫਾਈ ਕਰਨੇ ਚਾਹੀਦੇ।
ਯਾਨੀ ਕਿ ਤੁਸੀਂ ਇੱਕ ਤਰ੍ਹਾਂ ਹੱਥ ਧੋ ਕੇ ਉਹਨਾਂ ਦੇ ਪਿੱਛੇ ਪੈ ਗਏ ਜਦੋਂ ਤੱਕ ਉਹ ਦਿੰਦੇ ਨਹੀਂ।
ਦੇਖੋ, ਇਹਦੇ ਵਿੱਚ ਕਿਉਂ ਛੁਪਾ ਰਹੇ ਹੋ? ਮੈਨੂੰ ਤੁਸੀਂ ਪੁੱਛੋ ਕਿ ਤੁਹਾਡੇ ਡਾਕੂਮੈਂਟ ਚਾਹੀਦੇ, ਮੈਂ ਤੁਹਾਨੂੰ ਹੁਣੇ ਦੇ ਦਿੰਦਾ।
ਪਰ ਕੋਈ ਆਪਣੇ ਪਰਸਨਲ ਡਾਕੂਮੈਂਟ ਕਿਸੇ ਨੂੰ ਕਿਉਂ ਦੇਵੇ?
ਮੈਂ ਕਿਸੇ ਨੂੰ ਕਿਉਂ ਆ, ਫਿਰ ਪੰਗਾ ਕਾਹਤੇ ਲਿਆ? ਹੁਣ ਤਾਂ ਦੇਣੇ ਪੈਣੇ ਨਾ। ਜਿੰਨਾ ਚਿਰ ਉਹਨੇ ਕੋਈ ਗਲਤੀ ਨਹੀਂ ਕੀਤੀ ਧਰਮ ਦੇ ਨਾਲ, ਉਹਨੇ ਛੇੜਛਾੜ ਨਹੀਂ ਕਰੀ, ਕਿਸੇ ਨੇ ਨਹੀਂ ਪੁੱਛਿਆ ਕਿ ਉਹ ਹਿੰਦੂ ਆ ਕਿ ਮੁਸਲਮਾਨ ਆ। ਹੁਣ ਕਮੀਜ਼ਾਂ ਖੋਲ੍ਹ ਖੋਲ੍ਹ ਕੇ ਸ਼ਿਵ ਦੀਆਂ ਫੋਟੋਆਂ ਦਿਖਾਉਣ ਦਾ ਕੀ ਕਰ ਰਿਹਾ? ਇੱਦਾਂ ਹੀ ਤੁਹਾਨੂੰ ਉਹ ਸਰਟੀਫਿਕੇਟ ਦਿਖਾਉਣੇ ਪੈਣੇ ਆ ਕਿ ਇੱਕ ਟਾਈਮ ਤੇ ਇੱਕ ਹੀ ਮੈਰਿਜ ਰਜਿਸਟਰਡ ਹੁੰਦੀ ਆ, ਦੋ ਨਹੀਂ ਹੁੰਦੀਆਂ। ਇੱਕ ਹੀ ਪਤਨੀ ਦੇ ਨਾਲ ਤੁਹਾਡਾ ਮੰਨ ਲਓ ਨਾਮ ਜੁੜ ਸਕਦਾ, ਦੋ ਦੇ ਨਹੀਂ ਜੁੜ ਸਕਦਾ। ਇਸੇ ਤਰ੍ਹਾਂ ਇਹ ਜਿਹੜਾ ਸੰਵਿਧਾਨਿਕ ਕ੍ਰਾਈਮ ਹੈ, ਸੰਵਿਧਾਨਿਕ ਵੀ ਕ੍ਰਾਈਮ ਹੈ ਤੇ ਸਮਾਜਿਕ ਵੀ ਕ੍ਰਾਈਮ ਹੈ। ਅਸੀਂ ਇਹਨੂੰ ਪਰਦੇ ਪਾਉਣ ਵਾਸਤੇ ਕਿਉਂ ਚੱਲੇ ਹੋਏ ਆ? ਸਗੋਂ ਸਾਨੂੰ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਦੇ ਅਗੇਂਸਟ ਆਵਾਜ਼ ਚੱਕਣੀ ਚਾਹੀਦੀ ਹੈ ਕਿ 80 ਕਰੋੜ ਤੁਸੀਂ ਲੋਕ ਹੈ, 80 ਕਰੋੜ ਸਨਾਤਨ ਹੈ। ਅੱਜ ਤੁਹਾਡੇ ਦੇਵੀ ਦੇਵਤਿਆਂ ਨਾਲ ਗੱਲ ਹੋ ਰਹੀ ਹੈ, ਤੁਹਾਡੇ ਦੇਵੀ ਦੇਵਤਿਆਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ, ਸਾਡੇ ਸੰਵਿਧਾਨ ਦਾ ਮਜ਼ਾਕ ਉਡਾਇਆ ਜਾ ਰਿਹਾ। ਅੱਜ 80 ਕਰੋੜ ਹਿੰਦੂ ਕਿਉਂ ਚੁੱਪ ਨੇ? ਜਦੋਂ ਪਹਿਲਾਂ ਚੁੱਪ ਸੀਗੇ, ਮੁਗਲ ਆਏ, ਸਾਡੇ ਮੰਦਰ ਤੋੜ ਲਏ ਗਏ। ਜਦੋਂ ਤੁਸੀਂ ਚੁੱਪ ਹੋਏ, ਤੁਹਾਡੀਆਂ ਧੀਆਂ ਨੂੰ ਕਨਵਰਟ ਕਰਿਆ ਗਿਆ। ਜਦੋਂ ਤੁਸੀਂ ਚੁੱਪ ਹੋਏ, ਤੁਹਾਡੇ ਸਮਾਜ ਦੇ ਲੋਕਾਂ ਨੂੰ ਕਨਵਰਟ ਕੀਤਾ ਗਿਆ। ਅੱਜ ਫੇਰ ਤੁਸੀਂ ਇਸ ਆਜ਼ਾਦ ਭਾਰਤ ਦੇ ਆ, ਹਰ ਬੰਦਾ ਆਪਣੀਆਂ ਦੁਕਾਨਾਂ ਦੇ ਵਿੱਚ ਬਿਜੀ ਆ, ਤੁਸੀਂ ਆਪਣੀਆਂ ਸ਼ਾਪ 'ਚ, ਆਪਣੇ ਬਿਜ਼ਨਸ 'ਚ ਬਿਜੀ ਆ, ਕੋਈ ਆਪਣੀਆਂ ਡਿਊਟੀਜ਼ 'ਚ ਬਿਜੀ ਆ, ਪਰ ਤੁਸੀਂ ਗਵਾਂਢੀ ਦੇਸ਼ਾਂ ਨੂੰ ਦੇਖੋ, ਉਹਨਾਂ ਦੀਆਂ ਜਮਾਤਾਂ ਅੱਜ ਵੱਖ-ਵੱਖ ਸਟੇਟਾਂ ਵਿੱਚ ਲੱਗ ਰਹੀਆਂ ਨੇ, ਜਿੱਥੇ ਤੁਹਾਡੀਆਂ ਧੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਨੌਜਵਾਨੀ ਨੂੰ ਨਸ਼ੇ ਵੱਲ ਭੇਜਤਾ, ਜੋ ਜਿਹੜੇ ਨੌਜਵਾਨ ਲੜਕੇ ਨੇ, ਔਰ ਲੜਕੀਆਂ ਨੂੰ ਕੀ ਕੀਤਾ ਜਾਂਦਾ ਹੈ? ਟੇਢੇ ਢੰਗ ਨਾਲ, ਸਮਾਰਟ ਤਰੀਕੇ, ਹਰ ਤਰ੍ਹਾਂ ਦਾ ਹਥਕੰਡਾ ਅਪਣਾ ਕੇ ਉਹਨਾਂ ਨੂੰ ਇਸਲਾਮ ਦੇ ਵੱਲ ਲੈ ਕੇ ਜਾ ਰਿਹਾ। ਇਹ ਇੱਕ ਵੱਡਾ ਅੱਤਵਾਦ ਹੈ। ਪਿਛਲੇ ਥੋੜ੍ਹੇ ਦਿਨੀਂ ਇੱਕ ਯੂਟਿਊਬਰ ਜਿਹੜੀ ਲੜਕੀ ਆ, ਬਹੁਤ ਫੇਮਸ, ਜਿਹੜੀ ਪਾਕਿਸਤਾਨ, ਅਲੱਗ-ਅਲੱਗ ਕੰਟਰੀਆਂ 'ਚ ਫੇਮਸ ਰਹੀ ਹੈ, ਜਦੋਂ ਤੱਕ ਉਹਦਾ ਕੋਈ ਕੰਟੈਂਟ ਸਰਕਾਰ ਨੇ ਇਨਵੈਸਟੀਗੇਸ਼ਨ ਨਹੀਂ ਕੀਤਾ, ਪਤਾ ਨਹੀਂ ਚੱਲਿਆ ਉਹਦੀਆਂ ਤਾਰਾਂ ਕਿੱਥੇ ਤੱਕ ਜੁੜੀਆਂ ਹੋਈਆਂ। ਜਦੋਂ ਕੋਈ ਅਜਿਹਾ ਕੰਮ ਹੋਵੇ, ਸਾਨੂੰ ਚਾਹੀਦਾ ਹੈ ਕਿ ਉਹਦੀ ਇਨਵੈਸਟੀਗੇਸ਼ਨ ਹੋਵੇ। ਅੱਜ ਹਰ ਮਹਾਮੰਡਲੇਸ਼ਵਰ ਨੂੰ, ਹਰ ਉਸ ਜਗਤ ਗੁਰੂ ਨੂੰ ਇਹਦੇ ਵਾਸਤੇ ਆਵਾਜ਼ ਚੱਕਣ ਦੀ ਲੋੜ ਹੈ। ਇੱਕ ਮਾਫੀਨਾਮਾ ਕਰ ਦੇਣਾ, ਉਹ ਪਤਾ ਤਾਂ ਲੱਗੇ ਕਿ ਸਾਨੂੰ ਜਾਂ ਤਾਂ ਤੁਸੀਂ ਜਿਨ੍ਹਾਂ ਨੇ ਮਾਫੀਨਾਮਾ ਦਿੱਤਾ, ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਦੱਸੋ ਕਿ ਅੱਜ ਕਿਆ ਤੁਹਾਨੂੰ ਮਲਟੀਪਲ ਮੈਰਿਜਾਂ ਨੇ ਜਿਹੜੀਆਂ, ਤੁਸੀਂ ਉਹਨਾਂ ਨੂੰ ਤਰਜੀਹ ਦਿੰਦੇ ਹੋ? ਫਿਰ ਤੀਨ ਤਲਾਕ ਤੇ ਵੀ ਤੁਸੀਂ ਫਿਰ
ਬਾਬਾ ਜੀ, ਇਹਦਾ ਮਤਲਬ ਤੁਹਾਡੇ ਵਿੱਚ ਤੇ ਤੁਹਾਡੇ ਜਿਹੜੇ ਉਹ ਸਾਥੀ ਜਿਹੜੇ ਮਾਫੀ ਦੇ ਚੁੱਕੇ ਨੇ, ਤੁਹਾਡੀ ਆਪਸ 'ਚ ਨਹੀਂ ਬਣਦੀ, ਤੁਹਾਡੀ ਇੱਕ ਰਾਏ ਨਹੀਂ ਹੈ, ਤੇ ਫਿਰ ਉਹ 'ਚ ਤੁਸੀਂ ਕੀ ਕਰ ਲੋਗੇ?
ਦੇਖੋ, ਕਾਰਨ ਕੀ ਹੈ, ਮੈਂ ਉਹਨਾਂ ਦੇ ਨਾਲ ਕਿਆ ਰਾਏ ਕਰਨੀ ਹੈ? ਉਹਨਾਂ ਦਾ ਆਪਣੀ ਵਿਚਾਰ ਹੈ। ਇਹ ਕਿਸੇ ਵੀ ਪਰਸਨਲ ਮੈਟਰ ਨਹੀਂ ਹੈ, ਨਾ ਮੇਰਾ ਪਰਸਨਲ ਹੈ, ਨਾ ਉਹਨਾਂ ਦਾ ਪਰਸਨਲ ਮੈਟਰ ਆ। ਮੇਰਾ ਉਹਨਾਂ ਨਾਲ ਕੋਈ ਪਰਸਨਲ ਝਗੜਾ ਹੋਊਗਾ ਤਾਂ ਮੈਂ ਉਹਨੂੰ ਮਾਫੀ ਦੇ ਸਕਦਾ। ਜਦ ਪੂਰੀ ਕਮਿਊਨਿਟੀ ਦਾ ਜਾਂ ਪੂਰੇ ਸਮਾਜ ਦਾ ਜਾਂ ਸੰਵਿਧਾਨ ਦਾ ਮੈਟਰ ਹੋਵੇ, ਤਾਂ ਉਹਨੂੰ ਮਾਫੀ ਕਿਵੇਂ ਦੇ ਦੇਣਗੇ? ਮਲਟੀਪਲ ਮੈਰਿਜਾਂ ਨੂੰ ਉਹ ਕਿਵੇਂ ਮਾਫੀ ਦੇ ਦੇਣਗੇ? ਕਿਆ ਅਗਰ ਕੱਲ੍ਹ ਨੂੰ ਉਹਨਾਂ ਦੀਆਂ ਤਾਰਾਂ ਕਿਸੇ ਏਜੰਸੀ ਨਾਲ ਜੁੜੀਆਂ ਆ ਜਾਂਦੀਆਂ, ਕਿਸੇ ਨੇ ਸਪਾਂਸਰ ਕੀਤਾ ਹੋਇਆ, ਫੇਰ ਜਿਨ੍ਹਾਂ ਨੇ ਮਾਫੀ ਦਿੱਤੀ ਹੈ ਉਹ ਕੀ ਕਰਨਗੇ? ਸੋ ਇਹ ਜਿਹੜਾ ਹੈਗਾ ਸੰਵਿਧਾਨ ਦੀ ਰਾਖੀ ਕਰਨ ਦੀ ਲੋੜ ਹੈ। ਲਖਨਊ ਤੋਂ ਪਿੱਛੇ ਇੱਕ ਫੜਿਆ ਹੋਣਾ ਤੁਸੀਂ, ਠੀਕ ਹੈ, ਕਿੰਨੀਆਂ ਉਹਦੀਆਂ ਸੋਸ਼ਲ ਮੀਡੀਆ ਤੇ ਮੀਡੀਆ 'ਚ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਕਿਵੇਂ ਬਾਹਰ ਤੋਂ ਫੰਡਿੰਗ ਆ ਰਹੀ ਹੈ ਤੇ ਉਸ ਫੰਡਿੰਗ ਦੇ ਰਾਹੀਂ ਉਹ ਲੜਕੀਆਂ ਨੂੰ ਆਪਣੇ ਜਾਲ 'ਚ ਫਸਾਉਂਦੇ ਸੀ, ਉਹਨਾਂ ਦਾ ਧਰਮ ਬਦਲਦੇ ਤੇ। ਤੇ ਇਹ ਸਾਰੀਆਂ ਇਨਵੈਸਟੀਗੇਸ਼ਨ ਦੇ ਨਾਲ ਹੀ ਆ। ਅੱਜ ਮੈਂ ਬੋਲ ਰਿਹਾ, ਮੇਰੀ ਜਦੋਂ ਤੁਸੀਂ ਇਨਵੈਸਟੀਗੇਸ਼ਨ ਕਰੋਗੇ ਤਾਂ ਹੀ ਪਤਾ ਲੱਗੂਗਾ ਕੀ ਚੀਜ਼ ਹੈ। ਪ੍ਰੈਕਟੀਕਲ ਗੱਲ।
ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਤੁਸੀਂ ਜੀ ਨਹੀਂ ਬੋਲਦੇ, ਤੁਹਾਡੇ 'ਚ ਤੁਹਾਡੀ ਆਰਐਸਐਸ ਬੋਲਦੀ ਆ।
ਆਰਐਸਐਸ ਕੋਈ ਮਾੜੀ ਚੀਜ਼ ਥੋੜ੍ਹੀ ਹੈ, ਮੈਨੂੰ ਐਂ ਦੱਸੋ, ਆਰਐਸਐਸ ਸੰਵਿਧਾਨ ਦੇ ਅਗੇਂਸਟ ਥੋੜ੍ਹੀ ਜਾ ਰਹੀ ਹੈ। ਆਰਐਸਐਸ ਦੀ ਗੱਲ ਕਰ ਲਓ ਤੁਸੀਂ, ਆਰਐਸਐਸ ਸੰਵਿਧਾਨ ਦੇ ਅਗੇਂਸਟ ਥੋੜ੍ਹੀ ਆ। ਉਹ ਤਾਂ ਤਿਰੰਗੇ ਦੀ ਗੱਲ ਕਰ ਰਹੇ ਹੋ, ਉਹ ਤਾਂ ਭਾਰਤ ਦੀ ਸੰਸਕ੍ਰਿਤੀ ਦੀ ਗੱਲ ਕਰ ਰਹੇ ਹੋ। ਇਹ ਜਿਹੜੇ ਬੋਲ ਨੇ, ਇਹ ਸਿਰਫ ਜਾਂ ਤਾਂ ਮੰਨ ਲਓ ਇਸਲਾਮ ਜਿਹੜੇ ਜਹਾਦੀ ਲੋਕ ਆ ਉਹਨਾਂ ਨੂੰ ਨਹੀਂ ਉਹ ਪਸੰਦ, ਜਾਂ ਫਿਰ ਤੁਸੀਂ ਜਿਹੜੇ ਵਿਦੇਸ਼ਾਂ 'ਚ ਸਾਡੇ ਪੰਜਾਬ ਵਾਲੇ ਬੈਠੇ ਆ ਉਹਨਾਂ ਨੂੰ ਨਹੀਂ ਪਸੰਦ।
ਠੀਕ ਹੈ, ਬਹੁਤ ਬਹੁਤ
ਉਹਦਾ ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਾਂਗਾ, ਲਗਭਗ ਇੰਗਲੈਂਡ ਦੇ ਵਿੱਚ 13 ਤੋਂ 15 ਹਜ਼ਾਰ ਲੜਕੀਆਂ ਨੇ ਜਿਹੜੀਆਂ ਸਿੱਖਾਂ ਦੀਆਂ ਲੜਕੀਆਂ ਅੱਜ ਪਾਕਿਸਤਾਨ ਦੇ ਵਿੱਚ ਵਿਆਹੀਆਂ ਗਈਆਂ। ਉਦੋਂ ਇਹ ਲੋਕ ਚੁੱਪ ਨੇ। ਇੱਕ ਹੋਰ ਨਵਾਂ ਸੋਸ਼ਲ ਮੀਡੀਆ ਤੇ ਇੱਕ ਬੜੀ ਵੀਡੀਓ ਵਾਇਰਲ ਹੈ ਕਿ ਇੱਕ ਅਫਰੀਕਨ ਕਾਲਾ ਆ ਕੇ ਪੰਜਾਬੀ ਲੜਕੀ ਦੇ ਨਾਲ ਵਿਆਹ ਕਰ ਰਿਹਾ ਹੈ, ਦਮਾਲੇ ਵਾਲੀਆਂ ਬੰਨ ਲਗਾ ਰਹੀਆਂ ਨੇ। ਮਹਾਰਾਜ ਬਖਸ਼ ਦਿਓ ਹੁਣ ਤਾਂ, ਕਿਉਂ ਤੁਸੀਂ ਪੰਜਾਬ ਨੂੰ ਖਤਮ ਕਰਨ ਲੱਗੇ ਹੋ? ਹੁਣ ਕੁੜੀਆਂ ਪੰਜਾਬ 'ਚ ਮੁੰਡੇ ਨਹੀਂ ਰਹੇ ਕਿਆ? ਪੰਜਾਬ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਨਸ਼ੇ ਵੱਲ ਚਲੇ ਗਏ? ਕੋਈ ਵੀ ਇੱਕ ਵੀ ਮੈਨੂੰ ਦੱਸੋ, ਕਿਸੇ ਵੀ ਇਸਲਾਮਿਕ ਭਾਈਚਾਰੇ ਦੇ ਲੋਕਾਂ ਨੇ ਨਸ਼ੇ ਦੇ ਅਗੇਂਸਟ ਕਦੇ ਬੋਲਦੇ ਹੋਣ, ਕਦੇ ਉਹਨਾਂ ਨੇ ਕੋਈ ਰੈਲੀ ਕੱਢੀ ਹੋਵੇ, ਕਦੇ ਸਾਡੀਆਂ ਕੁੜੀਆਂ ਨੂੰ ਜਦੋਂ ਇਹੋ ਜਿਹੇ ਚੱਕਰਾਂ 'ਚ ਫਸਾਉਂਦੇ, ਕੋਈ ਨਹੀਂ ਬੋਲਦਾ, ਸਾਇਲੈਂਟ ਰਹਿ ਕੇ ਉਹਨਾਂ ਦਾ ਕੰਮ ਹੋ ਰਿਹਾ। ਸ਼ਰਮ ਕਰੋ, ਸਾਡਾ ਇੱਕੇ ਇੱਕ ਨਾਤਾ ਹੈ ਸਿੱਖਾਂ ਤੇ ਹਿੰਦੂਆਂ ਦਾ, ਇਹਦੇ ਵਿੱਚ ਖਟਾਸ ਨਾ ਪੈਦਾ ਕਰੋ।
ਬਾਬਾ ਜੀ, ਲਾਸਟ ਸਵਾਲ ਤੁਹਾਡੇ ਤੋਂ। ਤੁਸੀਂ ਜਦੋਂ ਵੀ ਬੋਲਦੇ ਹੋ, ਤੁਸੀਂ ਇਸਲਾਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਹੋ। ਮੈਨੂੰ ਲੱਗਦਾ ਹੈ ਕਿ ਇਸਲਾਮ ਨੂੰ ਟਾਰਗੇਟ ਕਰਨ ਦੀ ਥਾਂ ਤੇ ਕੁਝ ਕਮਿਊਨਿਟੀ ਦੇ, ਉਸ ਕਮਿਊਨਿਟੀ ਦੇ ਕੁਝ ਲੋਕ ਹੋ ਸਕਦੇ ਨੇ ਜੋ ਅਜਿਹਾ ਕਰਦੇ ਹੋਣਗੇ। ਆਪਾਂ ਇਸਲਾਮ ਨੂੰ ਬਾਰ-ਬਾਰ ਟਾਰਗੇਟ ਕਿਉਂ ਕਰਦੇ ਹਾਂ?
ਜਹਾਦ ਹੈ, ਜਹਾਦ ਹੈ। ਅੱਜ ਕਿਆ ਹੈਗਾ, ਬੇਸਿਕਲੀ ਜਹਾਦ ਕਰਾਇਆ ਕੀ ਜਾ ਰਿਹਾ ਹੈਗਾ?
ਪਰ ਸਾਰੇ ਜਹਾਦੀ ਤੇ
ਸਾਡੀਆਂ ਕੁੜੀਆਂ ਨੂੰ ਅੱਜ ਕੇ ਵਰਸਸ ਕੌਰ ਹੈ, ਤੁਹਾਡਾ ਚੈਨਲ ਬਾਹਰ ਤੋਂ ਲੱਗਦਾ, ਉਹਨਾਂ ਨੂੰ ਕਹੋ ਕਿ ਦੇਖੋ ਤਾਂ ਸਹੀ ਕਿਤੇ ਉੱਥੇ ਕੇ ਵਰਸਸ ਖਾਨ ਜਿਹੜਾ ਹੈ, ਇੱਕ ਮੁੱਦੇ ਤੇ ਕੋਈ ਚੈਨਲ ਨਹੀਂ ਬੋਲਦਾ, ਕੋਈ ਧਰਮ ਗੁਰੂ ਨਹੀਂ ਬੋਲਦਾ, ਕੋਈ ਜਗਤ ਗੁਰੂ ਨਹੀਂ, ਆਪਣੇ ਜਿਹੜਾ ਪੰਜਾਬ ਦੇ ਗੱਲ ਕਰਦਾ ਮੈਂ, ਇਹਨਾਂ ਨੂੰ ਕੋਈ ਮਤਲਬ ਨਹੀਂ। ਜਿੰਨੇ ਖਾਲਿਸਤਾਨ ਦੀ ਗੱਲ ਕਰਨੇ, ਪੰਨੂ ਤੋਂ ਲੈ ਕੇ ਅਦਰਸ ਜਿੰਨੇ ਵੀ ਨੇ, ਜਿਨ੍ਹਾਂ ਨੂੰ ਉੱਥੇ ਜਿਹੜੇ ਮੰਨ ਲਓ ਅੱਜ ਪੂਰੇ ਐਕਟਿਵ ਲੋਕ ਨੇ, ਉਹ ਕੇਰ ਵਰਸਸ ਖਾਨ ਤੇ ਕਿੰਨੀਆਂ ਕੁੜੀਆਂ ਸਿੱਖਾਂ ਦੀਆਂ ਅੱਜ ਇਸਲਾਮ ਕਬੂਲ ਚੁੱਕੀਆਂ ਨੇ, ਕੋਈ ਨਹੀਂ ਬੋਲਦਾ, ਚੁੱਪ ਨੇ।
ਚਲੋ, ਅਖੀਰ ਵਾਪਸ ਉੱਥੇ ਹੀ ਆ ਜਾਂਦੇ। ਅਰਮਾਨ ਮਲਿਕ ਹੋਣੀ ਜੇ ਉਹ ਤੁਹਾਡੇ ਤੋਂ ਆ ਕੇ ਮਾਫੀ ਮੰਗ ਲੈਂਦੇ ਨੇ ਜਾਂ ਫਿਰ ਉਹ ਪਛਤਾਵਾ ਕਰ ਲੈਂਦੇ ਨੇ, ਜਿਸ ਤਰ੍ਹਾਂ ਆਲਰੇਡੀ ਕਰ ਰਹੇ ਨੇ, ਕੀ ਬਾਬਾ ਹਰਜੀਤ ਸਿੰਘ ਹੋਣੀ ਆਪਣਾ ਵੱਡਾ ਦਿਲ ਕਰਨਗੇ?
ਦੇਖੋ ਜੀ, ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗਾ, ਮੇਰੇ ਕੋਲ ਆਉਂਦੇ ਨੇ, ਮੇਰੇ ਨਾਲ ਹੀ ਪੁਲਿਸ ਸਟੇਸ਼ਨ ਹੈ, ਮੈਂ ਉਹਨਾਂ ਨੂੰ ਉੱਥੇ ਲੈ ਕੇ ਜਾਊਂਗਾ ਜਾਂ ਪੁਲਿਸ ਨੂੰ ਇੱਥੇ ਬੈਠੀ ਹੈ, ਉਹਨਾਂ ਨੂੰ ਕਹੂੰਗਾ ਤੁਸੀਂ ਮੈਨੂੰ ਸਿਰਫ ਇੰਨਾ ਦੱਸ ਦਿਓ ਕਿ ਤੁਸੀਂ ਮੈਰਿਜ ਕਿਹੜੇ ਸੰਵਿਧਾਨ 'ਚ ਕੀਤੀ ਹੈ, ਉਹ ਕਿਹੜਾ ਐਕਟ ਹੈ, ਉਸ ਮੈਰਿਜ ਕਿਹੜੇ ਐਕਟ 'ਚ ਕੀਤੀ ਹੈ, ਤਾਂ ਜੋ ਕੱਲ੍ਹ ਨੂੰ ਤੁਹਾਡਾ ਵੀ ਵਿਆਹ ਹੋਣਾ ਹੈਗਾ, ਤੁਹਾਡਾ ਆਪਾਂ ਇੱਕ ਕਰਾਉਂਗੇ ਕਿ ਤੁਸੀਂ ਦੋ ਕਰਾਉਂਗੇ? ਤੁਸੀਂ ਕਿੰਨੇ ਕਰਾਉਂਗੇ?
ਇੱਕ।
ਕਿਉਂ ਬਾਈ, ਤੁਹਾਡੇ ਕੋਲ ਦੋ ਨਹੀਂ ਤੁਸੀਂ ਕਰਾ ਸਕਦੇ? ਜਦ ਉਹ ਕਰਾ ਸਕਦਾ, ਤੁਸੀਂ ਕਿਉਂ ਨਹੀਂ ਕਰਾ ਸਕਦੇ? ਕਿਉਂਕਿ ਤੁਸੀਂ ਇਸ ਪਗੜੀ ਦਾ ਸਤਿਕਾਰ ਕਰਦੇ ਹੋ। ਦੂਸਰੀ ਗੱਲ, ਤੁਸੀਂ ਇਸ ਦੇਸ਼ ਦੇ ਸੰਵਿਧਾਨ ਦਾ ਸਤਿਕਾਰ ਕਰਦੇ ਹੋ, ਤੁਸੀਂ ਆਪਣੀ ਰਹਿਤ ਮਰਿਆਦਾ ਦਾ, ਤੁਸੀਂ ਦੂਸਰੇ ਧਰਮਾਂ ਦੀ ਆਈਡੀਓਲੋਜੀ ਨੂੰ ਅਡਾਪਟ ਕਰਕੇ ਟੇਢੇ ਢੰਗ ਨਾਲ ਇਹ ਕੰਮ ਨਹੀਂ ਕਰਨਾ। ਇਸ ਕਰਕੇ ਤਾਂ ਇਹ ਕੰਮ ਆਪਾਂ।
ਬਹੁਤ ਬਹੁਤ ਸ਼ੁਕਰੀਆ। ਸੋ ਜੀ, ਵਾਕਈ ਹੀ ਕਿਤੇ ਵੀ ਇੱਥੇ ਮਾਫੀ ਦੇ ਆਸਾਰ ਨਹੀਂ ਲੱਗ ਰਹੇ, ਗੱਲ ਆ ਕੇ ਅੜ ਗਈ ਹੈ ਮੈਰਿਜ ਸਰਟੀਫਿਕੇਟ ਇਹਨਾਂ ਨੂੰ ਦਿਖਾਉਣ ਦੇ ਉੱਤੇ, ਯਾਨੀ ਕਿ ਕਿਤੇ ਨਾ ਕਿਤੇ ਇੱਥੇ ਪੁਲਿਸ ਦੀ ਕਾਰਵਾਈ ਜਿਹੜੀ ਹੈ ਹੋ ਵੀ ਰਹੀ ਹੈ ਤੇ ਹੋਰ ਸਖਤ ਹੋ ਸਕਦੀ ਹੈ। ਸੋ ਅਰਮਾਨ ਮਲਿਕ ਹੋਣੀ ਮਾਫੀ ਮੰਗ ਰਹੇ ਨੇ, ਪੰਜਾਬ ਨੂੰ ਛੱਡਣ ਦੀ ਗੱਲ ਕਰ ਰਹੇ ਨੇ। ਬਹਰਹਾਲ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਸਾਫ਼ ਹੋ ਜਾਵੇਗੀ ਕਿ ਹੋਰ ਕੀ ਕੁਝ ਇਸ ਮਸਲੇ 'ਚ ਨਿਕਲ ਕੇ ਸਾਹਮਣੇ ਆਉਂਦਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, the Punjabi link.